ਸੱਚਮੁੱਚ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਸਰੀ 'ਚ ਪੰਜਾਬੀ ਭਾਈਚਾਰੇ ਨੂੰ ਗ੍ਰਹਿਣ ਲੱਗ ਗਿਆ ਹੋਵੇ। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਅਤੇ ਅੱਜ ਇੱਕ ਗੋਲੀਬਾਰੀ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਦੀ ਜਾਨ ਗਈ ਹੈ। ਹੁਣ ਤੋਂ ਕੁਝ ਕੁ ਘੰਟੇ ਪਹਿਲਾਂ ਸਰੀ ਵਿੱਚ ਇੱਕ ਸੌ ਉਨਾਹਠ ਸਟਰੀਟ ਅਤੇ ਚੁਰਾਸੀ ਐਵਨਿਊ ਦੇ ਉੱਤੇ ਇੱਕ ਪੰਜਾਬੀ ਕਾਰੋਬਾਰੀ, ਅਸਲ ਦੇ ਵਿੱਚ ਇੱਕ ਜਿਹੜਾ ਨਾਮੀ ਡਿਵੈਲਪਰ ਤੇ ਜਿਨ੍ਹਾਂ ਦਾ ਨਾਮ ਸਤਵਿੰਦਰ ਸ਼ਰਮਾ ਹੈ, ਉਹਨਾਂ ਦੇ ਵਪਾਰ ਦੇ ਉੱਤੇ ਗੋਲੀਆਂ ਚਲਾਏ ਜਾਣ ਦੀ ਖਬਰ ਮਿਲੀ ਸੀ, ਪਰ ਬਾਅਦ ਵਿੱਚ ਖਬਰ ਮਿਲੀ ਹੈ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਭਾਈਚਾਰੇ ਵਿੱਚ ਇਸ ਦੁਖਦਾਈ ਖਬਰ ਤੋਂ ਬਾਅਦ ਸਹਿਮ ਹੈ। ਪੁਲਿਸ ਨੇ ਭਾਵੇਂ ਇਸ ਬਾਬਤ ਹਾਲੇ ਤੱਕ ਕੋਈ ਬਹੁਤੀ ਜਾਣਕਾਰੀ ਨਹੀਂ ਦਿੱਤੀ, ਪਰ ਜਾਣਕਾਰੀ ਮਿਲੀ ਹੈ ਕਿ ਹਮਲਾਵਰ ਸਤਵਿੰਦਰ ਸ਼ਰਮਾ ਦੇ ਵਪਾਰਕ ਅਦਾਰੇ ਤੇ ਪਹੁੰਚੇ ਅਤੇ ਉਹਨਾਂ ਤੇ ਕਾਤਲਾਨਾ ਹਮਲਾ ਕਰ ਦਿੱਤਾ। ਜਾਣਕਾਰੀ ਦੇ ਅਨੁਸਾਰ ਡਾਇਮੰਡ ਲੇਬਰ ਕੰਟਰੈਕਟਰ ਦੇ ਮਾਲਕ, ਠੇਕੇਦਾਰ ਅਤੇ ਕਾਰੋਬਾਰੀ ਸਤਵਿੰਦਰ ਸ਼ਰਮਾ ਸਨ, ਜਿਨ੍ਹਾਂ ਦਾ ਕਤਲ ਹੋਇਆ ਹੈ ਅਤੇ ਭਾਈਚਾਰੇ ਦੇ ਵਿੱਚ ਉਹ ਇੱਕ ਮਿਲਣਸਾਰ ਵਿਅਕਤੀ ਵਜੋਂ ਜਾਣੇ ਜਾਂਦੇ ਹੈ ਅਤੇ ਉਹਨਾਂ ਦੇ ਸਬੰਧ ਵਿੱਚ ਪਿਛਲੇ ਸਮੇਂ ਦੌਰਾਨ ਕੋਈ ਵੀ ਅਣਸੁਖਾਵੀਂ ਜਾਣਕਾਰੀ ਨਹੀਂ ਸੀ ਮਿਲੀ। ਸਤਵਿੰਦਰ ਸ਼ਰਮਾ ਦੀ ਕਤਲ ਦੀ ਵਾਰਦਾਤ ਨੇ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਸਦਮੇ 'ਚ ਹੈ। ਦੱਸਣਾ ਬਣਦਾ ਹੈ ਕਿ ਬੀਤੇ ਸ਼ਨੀਚਰਵਾਰ ਅਤੇ ਐਤਵਾਰ ਦੀ ਰਾਤ ਤੋਂ ਸਰੀ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਬਦਸਤੂਰ ਜਾਰੀ ਹੈ। ਇਹਦੇ ਤੋਂ ਪਹਿਲਾਂ ਲక్ష్ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਅਤੇ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਮਾਲਕ, ਉਹਨਾਂ ਦੇ ਰਿਫਲੈਕਸ਼ਨ ਬੈਂਕੁਏਟ ਹਾਲ ਤੇ ਗੋਲੀਆਂ ਚੱਲਦੀਆਂ ਨੇ। ਉਹਦੇ ਤੋਂ ਬਾਅਦ ਸਹਿਮ ਦਾ ਮਾਹੌਲ ਸੀ। ਫਿਰ ਉਹਦੇ ਤੋਂ ਬਾਅਦ ਉਹਨਾਂ ਦੀ ਇੰਸ਼ੋਰੈਂਸ ਏਜੰਸੀ ਤੇ ਰਾਤ ਨੂੰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਲੇ ਉਹਨਾਂ ਘਟਨਾਵਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਹਦੇ ਤੋਂ ਪਹਿਲਾਂ ਇੱਕ ਘਰ ਦੇ ਉੱਤੇ ਦੋ ਵਾਰ ਗੋਲੀ ਚੱਲੀ। ਸਤਵਿੰਦਰ ਸ਼ਰਮਾ ਦੀ ਇਸ ਜਾਨਲੇਵਾ ਹਮਲੇ ਦੇ ਵਿੱਚ ਜਾਨ ਚਲੀ ਗਈ ਹੈ ਅਤੇ ਸਤੀਸ਼ ਕੁਮਾਰ ਦੇ ਰਿਫਲੈਕਸ਼ਨ ਬੈਂਕੁਏਟ ਹਾਲ ਤੇ ਗੋਲੀਆਂ ਚੱਲੀਆਂ ਨੇ। ਇਹਨਾਂ ਦਾ ਆਪਸ ਦੇ ਵਿੱਚ ਹਾਲੇ ਤੱਕ ਕੋਈ ਸਬੰਧ ਨਹੀਂ ਦੱਸਿਆ ਜਾ ਰਿਹਾ ਅਤੇ ਨਾ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਪਰ ਭਾਈਚਾਰੇ ਦੇ ਅੰਦਰ ਇੱਕ ਦੂਸਰੇ ਪ੍ਰਤੀ ਸਮਾਜਿਕ ਸਾਂਝ ਜ਼ਰੂਰ ਹੈ ਅਤੇ ਦੋਵੇਂ ਘਟਨਾਵਾਂ ਸਰੀ ਅਤੇ ਪੰਜਾਬੀ ਭਾਈਚਾਰੇ ਵਾਸਤੇ ਚਿੰਤਾਜਨਕ ਵੀ ਨੇ। ਦੱਸਣਾ ਬਣਦਾ ਕਿ ਇਹਦੇ ਤੋਂ ਕੁਝ ਕੁ ਸਮਾਂ ਪਹਿਲਾਂ ਟੋਰਾਂਟੋ ਇਲਾਕੇ ਦੇ ਵਿੱਚ ਹਰਜੀਤ ਸਿੰਘ ਢੱਡਾ ਨਾਮੀ ਇੱਕ ਵਪਾਰੀ ਨੂੰ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਪਰਿਵਾਰ ਦੇ ਅਨੁਸਾਰ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ ਅਤੇ ਪੈਸੇ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਦਾ ਬਾਅਦ ਵਿੱਚ ਕਤਲ ਕਰ ਦਿੱਤਾ ਗਿਆ ਸੀ ਅਤੇ ਸਤੀਸ਼ ਕੁਮਾਰ ਨੇ ਵੀ ਇਹ ਆਖਿਆ ਸੀ ਕਿ ਉਹਨਾਂ ਤੋਂ ਵੀ ਦੋ ਮਿਲੀਅਨ ਡਾਲਰ ਫਿਰੌਤੀ ਦੀ ਮੰਗ ਕੀਤੀ ਗਈ ਹੈ। ਭਾਰਤੀ ਗੈਂਗ ਦੇ ਦਿਗਵਿਜੇ ਅਤੇ ਅਮਨ ਨਾਂ ਦੇ ਕਥਿਤ ਦੋਸ਼ੀਆਂ ਨੂੰ ਬਾਅਦ ਦੇ ਵਿੱਚ ਡੈਲਟਾ ਦੇ ਵਿੱਚੋਂ ਹਰਜੀਤ ਢੱਡਾ ਦੇ ਕਤਲ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਲੁੱਟਾਂ ਖੋਹਾਂ ਤੇ ਕਤਲਾਂ ਦਾ ਮਾਹੌਲ ਹੈ ਅਤੇ ਕੈਨੇਡੀਅਨ ਭਾਈਚਾਰਾ ਸਦਮੇ ਦੇ ਵਿੱਚ ਹੈ ਤੇ ਜਾਣਕਾਰੀ ਹੈ ਕਿ ਜੇਕਰ ਸਤਵਿੰਦਰ ਸ਼ਰਮਾ ਦੇ ਇਸ ਕਤਲ ਕਾਂਡ ਦੇ ਨਾਲ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਆਈ ਹਿੱਟ ਨੂੰ ਇੱਕ ਅੱਠ ਸੌ ਸਤੱਤਰ ਪੰਜ ਸੌ ਇਕਵੰਜਾ ਚੁਤਾਲੀ ਅਠਤਾਲੀ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਇਹਦੇ ਨਾਲ ਹੀ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ, ਕਿਉਂਕਿ ਬੀਤੇ ਦਿਨੀ ਰਿਫਲੈਕਸ਼ਨ ਬੈਂਕੁਏਟ ਹਾਲ ਅਤੇ ਲక్ష్ਮੀ ਨਾਰਾਇਣ ਮੰਦਿਰ ਸਰੀ ਦੇ ਪ੍ਰਧਾਨ ਉਹਨਾਂ ਦੇ ਵਪਾਰਕ ਅਦਾਰੇ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ। ਹੁਣ ਉਹਦੀ ਜ਼ਿੰਮੇਵਾਰੀ ਇੱਕ ਪੋਸਟ ਪਾ ਕੇ ਲਈ ਗਈ ਹੈ ਅਤੇ ਇਹ ਪੋਸਟ ਦੇ ਵਿੱਚ ਗੋਲਡੀ ਢਿੱਲੋਂ ਦਾ ਨਾਮ ਹੈ। ਗੋਲਡੀ ਢਿੱਲੋਂ ਨੇ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਪਾਈ ਹੈ, ਉਹਦੇ ਵਿੱਚ ਲਿਖਿਆ, ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ, ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ। ਅੱਗੇ ਉਹ ਲਿਖਦਾ ਹੈ ਕਿ ਰਿਫਲੈਕਸ਼ਨ ਬੈਂਕੁਏਟ ਹਾਲ ਤੇ ਜੋ ਇਸੇ ਹਫਤੇ ਫਾਇਰਿੰਗ ਹੋਈ, ਇਹਦੀ ਜ਼ਿੰਮੇਵਾਰੀ ਮੈਂ ਗੋਲਡੀ ਢਿੱਲੋਂ ਲਾਰੈਂਸ ਬਿਸ਼ਨੋਈ ਗੈਂਗ ਵਾਲੇ ਲੈ ਰਹੇ ਹਾਂ। ਅਸੀਂ ਅੱਜ ਤੱਕ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ ਤੇ ਨਾ ਹੀ ਕਰਾਂਗੇ। ਸਾਡੀ ਦੁਸ਼ਮਣੀ ਕਿਸੇ ਵੀ ਇੱਕ ਰਿਲੀਜਨ ਨਾਲ ਜਾਂ ਕਿਸੇ ਭਾਈਚਾਰੇ ਨਾਲ ਨਹੀਂ, ਸਾਡੀ ਦੁਸ਼ਮਣੀ ਸਤੀਸ਼ ਅਰਗੀ ਗੰਦਗੀ ਨਾਲ ਹੈ। ਇਹਦੇ ਅਰਗੇ ਕਾਲੇ ਕੰਮਾਂ ਤੋਂ ਪੈਸਾ ਬਣਾ ਕੇ ਹੁਣ ਵਾਈਟ ਕਾਲਰ ਬਣ ਕੇ ਬੈਠੇ ਹੈ। ਸਤੀਸ਼ ਤੇ ਇਹਦੇ ਮੁੰਡੇ ਅਮਨ ਨੇ ਆਪਣੀ ਪੋਸਟ ਦਾ ਗਲਤ ਇਸਤੇਮਾਲ ਕੀਤਾ ਤੇ ਲੋਕਾਂ ਨੂੰ ਆਪਸ ਵਿੱਚ ਲੜਾਇਆ ਅਤੇ ਆਪਦੇ ਸਾਰੇ ਕਾਲੇ ਕੰਮਾਂ ਤੇ ਚਾਦਰ ਪਾਈ ਹੈ। ਇਹਨਾਂ ਨੇ ਲੋਕਾਂ ਨੂੰ ਵੰਡਣ ਦਾ ਕੰਮ ਕੀਤਾ ਤੇ ਜਦੋਂ ਹੁਣ ਆਪਣੇ ਤੇ ਗੱਲ ਆਈ ਤਾਂ ਯੂਨਿਟੀ ਦੀ ਗੱਲ ਕਰਦੇ ਆ। ਇਹਨਾਂ ਨੇ ਪਬਲਿਕ ਦੇ ਵਿੱਚ ਹੇਟ ਫੈਲਾਈ ਹੈ, ਪੋਲੀਟੀਕਲ ਸਟੰਟ ਖੇਡਿਆ ਹੈ। ਇਹੋ ਜਿਹੀਆਂ ਜੂਠਾਂ ਨੂੰ ਅਸੀਂ ਬਖਸ਼ਾਂਗੇ ਨਹੀਂ। ਇਹਦੇ ਵਰਗੀਆਂ ਹੋਰ ਵੀ ਜਿੰਨੀਆਂ ਜੂਠਾਂ ਨੇ ਜੋ ਗਲਤ ਕੰਮ ਕਰਦੀਆਂ ਨੇ, ਮੰਦਰ ਜਾਂ ਗੁਰੂ ਘਰ ਦੀ ਆੜ 'ਚ ਪੈਸੇ ਕਮਾਉਂਦੀਆਂ ਨੇ, ਉਹ ਸਭ ਤਿਆਰ ਰਹਿਣ, ਭਾਵ ਧਮਕੀ ਦਿੱਤੀ ਗਈ ਹੈ। ਤੇ ਨਾਲ ਆਖਿਆ ਕਿ ਤੁਸੀਂ ਲੋਕਾਂ ਦੇ ਮੂਹਰੇ ਆਪਣੀ ਇਮੇਜ ਵਾਈਟ ਵਾਸ਼ ਕਰ ਰਹੇ ਹੋ, ਪਰ ਸਾਡੇ ਤੋਂ ਕੁਝ ਲੁਕਿਆ ਨਹੀਂ ਹੋਇਆ, ਸੁਧਰ ਜਾਓ, ਲਾਸਟ ਵਾਰਨਿੰਗ ਹੈ, ਨਹੀਂ ਤਾਂ ਸਭ ਨੂੰ ਨੰਗਾ ਕਰਾਂਗੇ। ਤੇ ਨਾਲ ਉਹ ਲਿਖਦੇ ਆ ਕਿ ਮੇਰੀ ਆਮ ਪਬਲਿਕ ਨੂੰ ਬੇਨਤੀ ਹੈ ਕਿ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਸਤੀਸ਼ ਦੇ ਕਿਸੇ ਵੀ ਬਿਜ਼ਨਸ ਉਹ ਤੋਂ ਦੂਰੀ ਬਣਾ ਕੇ ਰੱਖੀ ਜਾਵੇ। ਜੇ ਉਹਨਾਂ ਤੇ ਜਾਣਾ ਤਾਂ ਆਪਦਾ ਦੇਖ ਪਰਖ ਕੇ ਜਾਇਓ, ਕਿਤੇ ਇਹਦੇ ਚੱਕਰ 'ਚ ਆਪਣਾ ਨੁਕਸਾਨ ਨਾ ਕਰਵਾ ਲਿਓ, ਕਿਉਂਕਿ ਇਹ ਸਿਰਫ ਟ੍ਰੇਲਰ ਸੀ, ਅਸੀਂ ਮੂਵੀ ਇਹਨੂੰ ਹਜੇ ਦਿਖਾਉਣੀ ਹੈ, ਉਹ ਬਾਕੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕੱਲ ਨੂੰ ਸਤੀਸ਼ ਤੇ ਇਹਦੇ ਮੁੰਡੇ ਕਰਕੇ ਕਿਸੇ ਬੇਕਸੂਰ ਦਾ ਨੁਕਸਾਨ ਹੋਵੇ। ਤੇ ਫਿਰ ਹੇਠ ਲਿਖਦਾ ਹੋ, ਜੈ ਸ਼੍ਰੀ ਰਾਮ, ਲਾਰੈਂਸ ਬਿਸ਼ਨੋਈ ਗੈਂਗ, ਅੰਕਿਤ ਭਾਂਡੂ ਸ਼ੇਰੇਵਾਲਾ, ਜਤਿੰਦਰ ਗੋਗੀਮਾਨ ਗਰੁੱਪ, ਹਸ਼ੀਮ ਬਾਬਾ, ਕਾਲਾ ਰਾਣਾ ਅਤੇ ਅਰਜੂ ਬਿਸ਼ਨੋਈ। ਹੁਣ ਇਹ ਜਿਹੜੀ ਪੋਸਟ ਹੈ, ਦਰਅਸਲ ਇਹ ਇੱਕ ਅਮਰੀਕਨ ਨੰਬਰ ਤੋਂ ਬਹੁਤ ਸਾਰੇ WhatsApp ਗਰੁੱਪਾਂ ਦੇ ਵਿੱਚ ਭੇਜੀ ਗਈ ਹੈ। ਇੱਕ ਕਿਸਮ ਦੀ ਬੀਤੇ ਦਿਨਾਂ ਦੇ ਵਿੱਚ ਸਰੀ ਦੇ ਵਿੱਚ ਸਤੀਸ਼ ਅਤੇ ਰਿਫਲੈਕਸ਼ਨ ਬੈਂਕੁਏਟ ਹਾਲ ਉਸ ਅਦਾਰੇ ਤੇ ਗੋਲੀਆਂ ਚਲਾਏ ਜਾਣ ਦੀ ਇਹਦੇ 'ਚ ਜ਼ਿੰਮੇਵਾਰੀ ਲੈ ਲਈ ਹੈ। ਪਰ ਦੂਸਰੇ ਪਾਸੇ ਅੱਜ ਤਾਜ਼ਾ ਗੋਲੀकांਡ ਦਾ ਕੋਈ ਵੇਰਵਾ ਹਾਲੇ ਹੋਰ ਸਾਹਮਣੇ ਨਹੀਂ ਆਇਆ ਅਤੇ ਨਾ ਹੀ ਹਾਲੇ ਤੱਕ ਉਹਦੀ ਕਿਸੇ ਨੇ ਜ਼ਿੰਮੇਵਾਰੀ ਕਬੂਲੀ ਹੈ। ਪਰ ਸਰੀ ਦੇ ਲੋਕਾਂ ਵਿੱਚ ਇੱਕ ਵਾਰ ਫਿਰ ਤੋਂ ਚਰਚਾ ਹੈ ਕਿ ਸਰੀ ਦੇ ਲੋਕਾਂ ਨੇ ਗੈਂਗਵਾਰ ਤੋਂ ਦੁਖੀ ਹੋ ਕੇ, ਨਸ਼ਿਆਂ ਦੇ ਧੰਦੇ ਤੋਂ, ਤਸਕਰਾਂ ਤੋਂ ਦੁਖੀ ਹੋ ਕੇ ਪੁਲਿਸ ਬਦਲ ਦਿੱਤੀ ਸੀ। ਆਰਸੀਐਮਪੀ ਦੀ ਥਾਂ ਤੇ ਸਰੀ ਪੁਲਿਸ ਲਿਆਂਦੀ ਸੀ, ਪਰ ਮਾਮਲਾ ਉੱਥੇ ਹੀ ਖੜਾ, ਕਿਸੇ ਤਣ ਪੱਤਣ ਲੱਗਦਾ ਨਜ਼ਰ ਨਹੀਂ ਆ ਰਿਹਾ। ਸੋ ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਘਟਨਾਵਾਂ ਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ ਅਤੇ ਕਿੱਥੋਂ ਕਿਵੇਂ ਗ੍ਰਿਫਤਾਰੀਆਂ ਹੁੰਦੀਆਂ ਨੇ, ਅਤੇ ਭਾਈਚਾਰਾ ਚਾਹੁੰਦਾ ਹੈ ਕਿ ਪਬਲਿਕ ਸੇਫਟੀ ਪਹਿਲਾਂ ਤੇ ਬਾਕੀ ਦੇ ਕੰਮ ਬਾਅਦ 'ਚ।